ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਇੱਕ ਅਜਿਹਾ ਲੋਕ ਗੀਤ ਲੈ ਕੇ ਆਇਆ ਜਿਸ ਲੋਕ ਗੀਤ ਦੇ ਵਿੱਚ ਪਤੀ ਪਤਨੀ ਦੀ ਗੱਲਬਾਤ ਚੱਲਦੀ ਆ ਤੇ ਪਤਨੀ ਆਪਣੇ ਪਤੀ ਤੋਂ ਦੁਖੀ ਆ। ਆਜੋ ਆਪਾਂ ਦੇਖੀਏ ਕਿੰਨਾ ਕਿੰਨਾ ਕਾਰਨਾਂ ਕਰਕੇ ਉਹ ਆਪਣੇ ਪਤੀ ਤੋਂ ਦੁਖੀ ਆ, ਤੇ ਇਹ ਗੀਤ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ ਤੇ ਆਨੰਦ ਮਾਣਿਓ ਉਹਨਾਂ ਦੀ ਲੜਾਈ ਦਾ। ਅੱਜ ਦੇਖਦੇ ਹਾਂ।
ਲਿਪਿਆ ਸਮਾਰਿਆ ਚੌਂਤਰਾ, ਡੇਕਾਂ ਪਈਆਂ ਵਿਹੜੇ ਵਿੱਚ ਵੇ। ਵਿੱਚ ਭੈੜਿਆ ਸੱਜਣਾ, ਡੇਕਾਂ ਪਈਆਂ ਵਿਹੜੇ ਵਿੱਚ ਵੇ। ਮਾਂ ਨਾਲ ਰੁੱਸ ਕੇ ਤੂੰ ਰੋਟੀ ਨਾ ਖਾਵੇਂ, ਪਿੱਤਾ ਤੇਰਾ ਜਾਊ ਸੁੱਕ ਵੇ। ਸੁੱਕ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ। ਨਿਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ। ਬਾਪੂ ਨਾਲ ਰੁੱਸ ਕੇ ਤੂੰ ਹਲ ਨਾ ਜੋੜੇ, ਜਾਊ ਜ਼ਮੀਨ ਤੇਰੀ ਸੁੱਕ ਵੇ। ਸੁੱਕ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ। ਨਿਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ। ਨਾਜੋ ਨਾਲ ਰੁੱਸ ਕੇ ਤੂੰ ਭੂੰਜੇ ਬਹਿ ਜਾਵੇਂ, ਕੀੜੇ ਪਤੰਗਿਆਂ ਦੀ ਰੁੱਤ ਵੇ। ਰੁੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ।
ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਪਾਬੋ ਨਾਲ ਰੁੱਸ ਕੇ ਤੂੰ ਕੋਠੇ ਚੜ੍ਹ ਜਾਵੇਂ, ਪੈਂਦੀ ਆ ਜੇਠ ਦੀ ਧੁੱਪ ਵੇ। ਧੁੱਪ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਵੀਰੇ ਨਾਲ ਰੁੱਸ ਕੇ ਤੂੰ ਨਿੱਤ ਤੁਰ ਜਾਵੇਂ, ਮੋੜ ਲਿਆਵੇ ਕੌਣ ਨਿੱਤ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਚਾਚੇ ਨਾਲ ਰੁੱਸ ਕੇ ਤੂੰ ਕੰਮ ਤੇ ਨਾ ਜਾਵੇਂ, ਕੌਣ ਤਰਾਵੇ ਤੇਰਾ ਚਿੱਤ ਵੇ। ਚਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਸਾਲੇ ਨਾਲ ਰੁੱਸ ਕੇ ਤੂੰ ਸਹੁਰੇ ਨਾ ਜਾਵੇਂ, ਬੈਠੇ ਨਾ ਸਹੁਰਿਆਂ ਦੇ ਵਿੱਚ ਵੇ। ਵਿੱਚ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ। ਨਿੱਤ ਭੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿੱਤ ਵੇ।
ਧੰਨਵਾਦ।